ਇਹ ਆਪਰੇਸ਼ਨ ਸ਼ੀਲਡ ਦੇ ਤਹਿਤ ਜੋ ਆਪਣੇ ਉੱਪਰੋਂ ਡਾਇਰੈਕਸ਼ਨਸ ਆਈਆਂ ਨੇਗੀਆਂ, ਤੇ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੀ ਤਿੰਨ ਮੌਕ ਡਰਿਲ ਹੋ ਰਹੀਆਂ ਨੇਗੀਆਂ। ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡਰਿਲ ਹੈਗੀ, ਇਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੀ ਵਿਖੇ ਹੋਈ ਹੈ। ਜਿੱਥੇ ਵੀ 11 ਵਜੇ ਆਪਣੀ ਪਲਾਨਡ ਸੀਗੀ, 11 ਵਜੇ ਪਹਿਲੇ ਸਾਇਰਨ ਵੱਜੇ, ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ, ਸਾਰੇ ਬੱਚੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਹੈਗੇ। ਉੱਥੇ ਇਹਨਾਂ ਨੂੰ ਆਪਾਂ ਫਾਇਰ ਐਮਰਜੈਂਸੀ ਸਰਵਿਸ, ਫਾਇਰ service ਆਈ ਸੀ, ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ ਪ੍ਰੋਪਰ।
Late, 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 late.
ਉਹਦੇ ਵਿੱਚ ਬੇਸਿਕ ਆਪਾਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ ਵੀ ਅਗਰ ਇਸ ਤਰ੍ਹਾਂ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਣਾ ਕੀ ਫਰਜ਼ ਹੈਗਾ। ਤੇ
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੀ ਬਰਨਾਲਾ ਵਿੱਚ ਪੜ੍ਹਦੀ ਹਾਂ। ਅੱਜ ਸਾਨੂੰ ਦੱਸਿਆ ਗਿਆ ਕਿ ਜਦੋਂ ਮੌਕ ਡਰਿਲ ਹੁੰਦੀ ਹੈ ਤਾਂ ਅਸੀਂ ਆਪਣਾ ਬਚਾਅ ਅਤੇ ਆਪਣੇ ਆਸ-ਪਾਸ ਗੁਆਂਢੀਆਂ ਦਾ ਬਚਾਅ ਕਿਵੇਂ ਕਰ ਸਕਦੇ ਹਾਂ। ਜਦੋਂ ਮੌਕ ਡਰਿਲ ਹੁੰਦੀ ਹੈ ਤਾਂ ਕਈ ਪਰਸਨ ਘਾਇਲ ਹੋ ਜਾਂਦੇ ਹਨ ਅਤੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ ਉਸ ਪਰਸਨ ਦੇ ਆਸ-ਪਾਸ ਕੋਈ ਖਤਰਾ ਤਾਂ ਨਹੀਂ ਹੈ, ਕਿਸੇ ਪਾਸੇ ਅੱਗ ਤਾਂ ਨਹੀਂ ਲੱਗੀ, ਜਾਂ ਉਹ ਕਿਸੇ ਬਿਜਲੀ ਦੇ ਖੰਭੇ ਕੋਲ ਤਾਂ ਨਹੀਂ ਹੈ, ਜਾਂ ਆਸ-ਪਾਸ ਕੰਚ ਤਾਂ ਨਹੀਂ ਪਿਆ। ਅਤੇ ਸਭ ਤੋਂ ਪਹਿਲਾਂ ਸਾਨੂੰ ਚੈੱਕ ਕਰ ਲੈਣਾ ਚਾਹੀਦਾ ਹੈ। ਅਗਰ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੈ ਤਾਂ ਸਾਨੂੰ ਫਿਰ ਪਰਸਨ ਕੋਲ ਜਾ ਕੇ ਦੇਖਣਾ ਚਾਹੀਦਾ ਹੈ ਕਿ ਉਹ ਪਰਸਨ ਬੇਹੋਸ਼ ਹੈ ਜਾਂ ਜਾਗਦਾ ਹੈ। ਅਗਰ
ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਲੱਗਦੀ ਹੈ ਵੀ ਜਾਣਕਾਰੀ ਕਿੰਨੀ ਇੰਪੋਰਟੈਂਟ ਹੈ?
ਇਹ ਜਾਣਕਾਰੀ ਸਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਨਾਲ ਸਿਰਫ ਅਸੀਂ ਆਪਣੀ ਹੀ ਨਹੀਂ ਬਲਕਿ ਆਪਣੇ ਆਸ-ਪਾਸ ਦੇ ਲੋਕਾਂ ਦੀ ਵੀ ਜਾਨ ਬਚਾ ਸਕਦੇ ਹਾਂ। ਇਸ ਸਿਚੁਏਸ਼ਨ 'ਚ ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ, ਡਰ ਕੇ ਆਪਣੇ ਘਰਾਂ ਦੇ ਅੰਦਰ ਨਹੀਂ ਵੜਨਾ ਚਾਹੀਦਾ, ਸਗੋਂ ਦੇਖਣਾ ਚਾਹੀਦਾ ਹੈ ਕਿ ਅਸੀਂ ਇਸ ਸਿਚੁਏਸ਼ਨ ਵਿੱਚ ਆਪਣਾ ਬਚਾਅ ਕਿਵੇਂ ਕਰ ਸਕਦੇ ਹਾਂ।
ਜਿਵੇਂ ਹੁੱਕ ਵੱਜਦਾ ਹੈ ਤਾਂ ਮਤਲਬ
ਇਹ ਸਰ ਇਦਾਂ ਹੈ, ਮੌਕ ਡਰਿਲ ਦਾ ਇਹ ਡੀਸੀ ਸਾਹਿਬ ਵੱਲੋਂ ਆਰਡਰ ਸੀਗੇ ਵੀ ਬੱਚਿਆਂ ਨੂੰ ਜਾ ਕੇ ਤੇ ਵੀ ਤੁਸੀਂ ਦੱਸੋ, ਜਾਣਕਾਰੀ ਦਿਓ ਕਿ ਦੁਬਾਰਾ ਜਿਵੇਂ ਆਪਣੇ ਮਾਹੌਲ ਹੁਣ ਥੋੜਾ ਜਿਹਾ ਗਰਮ ਹੋ ਰਿਹਾ ਹੈਗਾ, ਇਸ ਤਰ੍ਹਾਂ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇਹ ਹੁਣ ਪਤਾ ਹੋਣਾ ਚਾਹੀਦਾ। ਬੱਚੇ ਡਰ ਕੇ ਘਬਰਾ ਕੇ ਸਕੂਲ ਦੇ ਵਿੱਚ ਹੈ ਜਾਂ ਘਰੇ ਵੀ ਹੈ, ਉਹ ਮੰਨ ਕੇ ਚੱਲ ਵੀ ਹੋਰ ਨੁਕਸਾਨ ਨਾਲੋਂ ਆਪਣਾ ਆਪਦੇ ਆਪ ਨੁਕਸਾਨ ਜ਼ਿਆਦਾ ਕਰ ਲੈਂਦੇ ਆ ਵੀ ਬੱਚੇ ਡਰ ਕੇ ਭੱਜਦੇ ਕਰਦੇ ਇੱਕ ਦੂਜੇ ਡਿੱਗ ਪਏ, ਹੋਰ ਹੋ ਗਏ। ਇਸ ਬਾਰੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਘਬਰਾਉਣ ਦੀ ਗੱਲ ਨਹੀਂ, ਆਪਦਾ ਟਿਕਿਆ ਆਪਦਾ ਦੂਜੇ ਦਾ ਵੀ ਤੁਸੀਂ ਨਾਲ ਉਹ ਕਰ ਸਕਦੇ ਹੋ। ਇਸ ਬਾਰੇ ਜਾਣਕਾਰੀ ਦਿੱਤੀ ਉਹਨਾਂ ਨੂੰ। ਬੱਚਿਆਂ ਨੂੰ ਸਾਰੇ ਇਸੇ ਬਾਰੇ ਦੱਸਿਆ ਵੀ ਤੁਸੀਂ ਜੇ ਕੋਈ ਤੁਹਾਨੂੰ ਫਾਇਰ ਹੁੰਦੀ ਹੈ, ਪਹਿਲਾਂ ਉਹਨੂੰ ਟੀਚਰਾਂ ਨੂੰ ਵੀ ਇਹ ਗੱਲ ਕਹੀ, ਬੱਚਿਆਂ ਨੂੰ ਵੀ ਕਿਹਾ ਵੀ ਤੁਸੀਂ ਪਹਿਲਾਂ ਤਾਂ ਸਾਰੇ ਬੋਰਡ ਲਵਾਓ ਸਕੂਲ ਦੇ ਵਿੱਚ, ਫਾਇਰ ਦਾ, ਐਂਬੂਲੈਂਸ ਦਾ, ਪੁਲਿਸ ਵਾਲਿਆਂ ਦਾ, ਤੇ ਸਾਰੇ ਨੰਬਰ ਹੋਣੇ ਚਾਹੀਦੇ ਫੋਨ ਦੇ। ਕਾਰਨ ਘਬਰਾਹਟ ਦੇ ਵਿੱਚ ਆਪਾਂ ਨੰਬਰ ਹਰ ਇੱਕ ਬੰਦਾ ਹੀ ਭੁੱਲ ਜਾਂਦਾ, ਜੇ ਲਿਖੇ ਹੋਣਗੇ ਤਾਂ ਆਪਣੇ ਧਿਆਨ 'ਚ ਰਹਿੰਦੀ ਹੈ ਗੱਲ।